ਇਹ ਨੇ ਭਾਈ ਮਲੂਕ ਸਿੰਘ। ਪਿਛਲੇ ਦਿਨੀਂ khalsaaid ਦੇ ਦਫ਼ਤਰ ਵਿਖੇ ਇਹਨਾਂ ਦਾ ਫੋਨ ਆਉਂਦਾ ਹੈ ਅਤੇ ਇਹ ਆਪਣੀ ਸਾਰੀ ਸਮੱਸਿਆ ਬਾਰੇ ਦੱਸਦੇ ਨੇ। ਫਿਰ khalsaaid ਦੀ ਟੀਮ ਬਾਬਾ ਜੀ ਦੇ ਘਰ ਪਹੁੰਚਦੀ ਹੈ ਅਤੇ ਮੌਕੇ ਦੇ ਹਾਲਾਤ ਵੇਖਦੇ ਨੇ। ਘਰ ਦੇ ਹਾਲਾਤ ਬਹੁਤ ਹੀ ਖਰਾਬ ਸਨ। ਪਹਿਲਾਂ ਬਾਬਾ ਜੀ ਭਿੱਖੀਵਿੰਡ ਸ਼ਹਿਰ ਵੱਡੀ ਮੱਖੀ ਜ਼ਿਲ੍ਹਾ ਤਰਨਤਾਰਨ ਸਾਹਿਬ ਰਹਿੰਦੇ ਸੀ। ਫਿਰ ਬਾਬਾ ਜੀ ਆਪਣੇ ਪਰਿਵਾਰ ਨੂੰ ਲੈ ਕੇ ਮਾਛੀਵਾੜਾ ਸਾਹਿਬ ਆ ਗਏ। ਇੱਥੇ ਕਿਸੇ ਦਾਨੀ ਸੱਜਣ ਵੱਲੋਂ ਬਾਬਾ ਜੀ ਨੂੰ ਘਰ ਬਣਾਉਣ ਲਈ ਇੱਕ ਮਰਲਾ ਜਗ੍ਹਾ ਲੈ ਕੇ ਦਿੱਤੀ ਗਈ, ਪਰ ਕੋਈ ਵੀ ਕਮਾਈ ਦਾ ਸਾਧਨ ਨਾ ਹੋਣ ਕਾਰਨ ਬਾਬਾ ਜੀ ਘਰ ਨਹੀਂ ਬਣਾ ਪਾਏ। ਇਹਨਾਂ ਦਾ ਬੇਟਾ ਗੁਰਦੁਆਰਾ ਸਾਹਿਬ ਵਿਖੇ ਡਿਊਟੀ ਕਰਦਾ ਸੀ ਅਤੇ ਬਾਬਾ ਜੀ ਰਿਕਸ਼ਾ ਚਲਾਉਂਦੇ ਸੀ, ਜਿਸ ਨਾਲ 100-150 ਰੁਪਈਆ ਦਿਹਾੜੀ ਪੈਂਦੀ ਸੀ ਤੇ ਘਰ ਦਾ ਗੁਜ਼ਾਰਾ ਬਹੁਤ ਹੀ ਜ਼ਿਆਦਾ ਮੁਸ਼ਕਲ ਨਾਲ ਚੱਲਦਾ ਸੀ। ਤੇ khalsaaid ਵੱਲੋਂ ਸੰਗਤ ਦੇ ਸਹਿਯੋਗ ਨਾਲ ਬਾਬਾ ਜੀ ਨੂੰ ਇਹ ਆਟੋ ਲੈ ਕੇ ਦਿੱਤਾ ਗਿਆ। ਬਾਬਾ ਜੀ ਬਹੁਤ ਹੀ ਜ਼ਿਆਦਾ ਖੁਸ਼ ਹੋਏ। ਤੁਸੀਂ ਸਾਰੇ ਅਰਦਾਸ ਬੇਨਤੀ ਕਰਿਓ ਪ੍ਰਮਾਤਮਾ ਅੱਗੇ ਕਿ ਇਸ ਆਟੋ ਦੀ ਕਮਾਈ 'ਚ ਇੰਨੀ ਜ਼ਿਆਦਾ ਬਰਕਤ ਪਵੇ ਕਿ ਬਾਬਾ ਜੀ ਦਾ ਵਧੀਆ ਘਰ ਬਣ ਜੇ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।